ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਮੀਟਿੰਗ ਕਰਨ ਆਏ ਹੋ, ਕੀ ਕਹਿਣਾ?
ਤਿੰਨ ਸੌ ਪੰਜਾਹ ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਸ਼ਤਾਬਦੀ ਆ ਰਹੀ ਹੈ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ। ਉਸ ਤੇ ਬੜੇ ਪ੍ਰੋਗਰਾਮ ਜਿਹੜੇ ਨੇ ਦੁਨੀਆ ਭਰ ਦੇ ਵਿੱਚ ਕਮੇਟੀਆਂ, ਸਿੰਘ ਸਭਾਵਾਂ, ਅ, ਸੇਵਕ ਜਥੇ ਇਹ ਸਾਰੇ ਕਰ ਰਹੇ ਨੇ। ਅਸੀਂ ਦਿੱਲੀ ਤੋਂ ਇੱਕ ਯਾਤਰਾ ਦਾ ਪ੍ਰੋਗਰਾਮ ਬਣਾਇਆ, ਜਿਹੜੀ ਉਹਨਾਂ ਦੇ ਸ਼ਹੀਦੀ ਸਥਾਨ ਤੋਂ ਜਨਮ ਸਥਾਨ ਗੁਰੂ ਕੇ ਮਹਿਲ ਤੱਕ ਆਏਗੀ ਸਾਈਕਲਾਂ ਤੇ। ਇਹ ਯਾਤਰਾ ਜਿਹੜੀ ਹੈ ਇਹ ਪੰਜ ਦਿਨ ਦੀ ਹੋਏਗੀ। ਇਹ ਚੱਲੇਗੀ ਦਿੱਲੀ ਤੋਂ ਅ, ਪੰਦਰਾਂ ਨਵੰਬਰ ਨੂੰ। ਪਹਿਲਾ ਪੜਾਅ ਪਾਣੀਪਤ, ਦੂਸਰਾ ਪੜਾਅ ਅੰਬਾਲਾ, ਤੀਸਰਾ ਪੜਾਅ ਲੁਧਿਆਣਾ, ਫਿਰ ਜਲੰਧਰ, ਫਿਰ ਅੰਮ੍ਰਿਤਸਰ ਔਰ ਫਾਈਨਲ ਅੰਮ੍ਰਿਤਸਰ, ਜਿਸ ਦਿਨ ਵੀਹ ਤਰੀਕ ਨੂੰ ਅਸੀਂ ਜਿਹੜਾ ਗੋਲਡਨ ਗੇਟ ਹੈ ਉੱਥੋਂ ਦੀ ਇੱਕ ਅ, ਮਾਰਚ, ਇੱਕ ਨਗਰ ਕੀਰਤਨ ਦੇ ਰੂਪ ਦੇ ਵਿੱਚ ਇਹ ਅੱਗੇ ਜਾਏਗਾ। ਔਰ ਮੈਂ ਸਮਝਦਾ ਕਿ ਅਸੀਂ ਇਹ ਜਿੱਥੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਜਿਹੜੇ ਨਾਲ ਸ਼ਾ- ਸ਼ਹਾਦਤਾਂ ਦਿੱਤੀਆਂ ਸੀ, ਅਸੀਂ ਦੋਵੇਂ ਮਾਤਾਵਾਂ ਨੂੰ, ਮਾਤਾ ਨਾਨਕੀ ਜੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਮਾਤਾ ਜੀ ਔਰ ਅ, ਮਾਤਾ ਗੁਜਰੀ ਜੀ, ਔਰ ਉਹਨਾਂ ਦੇ ਨਾਲ ਭਾਈ ਜੈਤਾ ਜੀ ਨੂੰ, ਮੱਖਣ ਸ਼ਾਹ ਲੁਬਾਣਾ ਨੂੰ ਔਰ ਲੱਖੀ ਸ਼ਾਹ ਵੰਜਾਰਾ ਨੂੰ, ਅਸੀਂ ਇਹਨਾਂ ਨੂੰ ਵੀ ਇਹ ਅ, ਸਮਰਪਿਤ ਕਰ ਰਹੇ ਹਾਂ। ਔਰ ਇਸ ਦਾ ਪਰਪਸ ਇਹ ਹੈ ਕਿ ਇੱਕ ਸੁਨੇਹਾ ਦਿੰਦੇ ਆਈਏ ਰਾਹ ਦੇ ਵਿੱਚ, ਯੂਥ ਨੂੰ ਵੀ ਸੁਨੇਹਾ ਦਿੰਦੇ ਆਈਏ ਕਿ ਸਾਡਾ ਇਤਿਹਾਸ ਕੀ ਹੈ ਔਰ ਕਿਸ ਤਰੀਕੇ ਨਾਲ ਅੱਜ ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਔਰ ਉਹਨਾਂ ਦੇ ਨਾਲ ਸਾਥੀਆਂ ਦੀ ਸ਼ਹਾਦਤ ਨਾ ਹੁੰਦੀ, ਅੱਜ ਹਿੰਦੁਸਤਾਨ ਦਾ ਨਕਸ਼ਾ ਇਹ ਨਾ ਹੁੰਦਾ। ਅੱਜ ਮੰਦਰਾਂ ਦੇ ਵਿੱਚ ਟੱਲ ਵੱਜਦੇ ਆ, ਦੀਵੇ ਜਗਦੇ ਆ, ਅੱਜ ਸਾਡੀ ਹਿੰਦੂ ਭੈਣਾਂ ਸੰਧੂਰ ਲਾਉਂਦੀਆਂ ਨੇ, ਤੇ ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹ ਹੈ ਕਿ ਜੇ ਹਿੰਦ ਨੂੰ ਕਿਸੇ ਨੇ ਬਚਾਇਆ ਸੀਗਾ ਤੇ ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਪਣੀ ਸ਼ਹਾਦਤ ਦੇ ਕੇ ਬਚਾਇਆ ਸੀਗਾ, ਸਰਬੰਸ ਵਾਰਿਆ ਸੀ ਗੁਰੂ ਗੋਬਿੰਦ ਸਿੰਘ ਜੀ।
ਪ੍ਰਧਾਨ ਜੀ, ਇੱਕ ਨਾ ਹਵਾਰੇ
ਤੇ ਅਸੀਂ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੂੰ ਮਿਲੇ ਆ, ਉਹਨਾਂ ਨੂੰ ਲੈਟਰ ਦਿੱਤੀ ਹੈ। ਮੀਟਿੰਗ ਚੱਲ ਰਹੀ ਹੈ ਇਸ ਵੇਲੇ ਐਗਜ਼ੈਕਟਿਵ ਦੀ। ਪ੍ਰਧਾਨ ਸਾਹਿਬ ਨੇ ਆਸ਼ਵਾਸਨ ਦਿੱਤਾ ਕਿ ਹਰ ਕਿਸਮ ਦੀ ਸਪੋਰਟ ਜਿਹੜੀ ਹੈ ਐਸਜੀਪੀਸੀ ਵੱਲੋਂ, ਭਾਵੇਂ ਹਰਿਆਣਾ ਹੈ, ਭਾਵੇਂ ਅ, ਪੰਜਾਬ ਹੈ, ਉਸ ਨੂੰ ਦਵਾਂਗੇ। ਔਰ ਇਹ ਜਿਹੜੀ ਯਾਤਰਾ, ਇਹ ਕੋਈ ਸਿਆਸੀ ਯਾਤਰਾ ਨਹੀਂ ਗੀ, ਇਹ ਕਿਸੇ ਪਾਰਟੀ ਵੱਲੋਂ ਨਹੀਂ। ਇਹ ਜਿਹੜੀ ਮਰਜ਼ੀ ਅ, ਸੰਸਥਾ, ਜਿਹੜੀ ਮਰਜ਼ੀ ਪੋਲੀਟੀਕਲ ਪਾਰਟੀ, ਜਿਹੜੇ ਮਰਜ਼ੀ ਧਰਮ ਤੋਂ, ਜਿਹੜੇ ਮਰਜ਼ੀ ਅ, ਅ, ਸੰਸਥਾਵਾਂ ਨੇ, ਉਹ ਸਾਰੀਆਂ ਇਹਦੇ 'ਚ ਹਿੱਸਾ ਲੈਣਗੇ। ਔਰ ਬਹੁਤ ਵੱਡਾ ਸਾਨੂੰ ਜਿਹਦੇ ਨਾਲ ਗੱਲ ਕਰ ਰਹੇ ਹਾਂ, ਹਾਲੇ ਅਨਾਉਂਸ ਨਹੀਂ ਕੀਤੀ, ਅੱਜ ਪਹਿਲੀ ਦਫਾ ਤੁਹਾਡੇ ਅੱਗੇ ਮੈਂ ਮੀਡੀਆ 'ਚ ਦੱਸ ਰਿਹਾ। ਸੋਲਾਂ ਤਰੀਕ ਨੂੰ ਦਿੱਲੀ ਪ੍ਰੈਸ ਕਾਨਫਰੰਸ ਹੈ, ਮੈਂ ਡਿਟੇਲ ਉੱਥੇ ਦਿਆਂਗਾ।
ਇੱਕ ਨਾ ਜਗਤਾਰ ਸਿੰਘ ਹਵਾਰਾ ਨੂੰ ਫਾਂਸੀ ਨੂੰ ਲੈ ਕੇ ਕਾਫੀ ਚਰਚਾਵਾਂ ਚੱਲਦੀ ਪਈ ਹੈ ਸੋਸ਼ਲ ਮੀਡੀਆ ਤੇ, ਕਿਵੇਂ ਦੇਖਦੇ ਹੋ ਬਲਵੰਤ ਸਿੰਘ ਰਾਜੋਆਣਾ ਜੀ?
ਬਲਵੰਤ ਸਿੰਘ ਰਾਜੋਆਣਾ ਜੀ ਦੀ ਜਿਹੜੀ ਚਰਚਾਵਾਂ ਚੱਲ ਰਹੀਆਂ ਨੇ, ਮੈਂ ਇਹ ਸਮਝਦਾ ਵਾਂ ਕਿ ਸਰਕਾਰ ਨੇ ਕਮਿਟ ਕੀਤਾ ਸੀਗਾ ਗੁਰੂ ਨਾਨਕ ਪਾਤਸ਼ਾਹ ਦੇ ਪੰਜ ਸੌ ਪੰਜਾਹ ਦੇ ਉਸ ਦੇ ਉੱਤੇ, ਔਰ ਉਸ ਤੋਂ ਬੈਕ ਟਰੈਕ ਨਾ ਕਰੇ ਸਰਕਾਰ। ਔਰ ਜਿਨ੍ਹਾਂ ਨੂੰ ਇੰਨਾ ਚਿਰ ਹੋ ਗਿਆ ਕਿ ਇੱਕ ਫਾਂਸੀ ਚੱਕੀ ਦੇ ਵਿੱਚ ਤੁਸੀਂ ਰੱਖਿਆ ਹੋਇਆ, ਮੈਂ ਸਮਝਦਾ ਹਰ ਕਿਸਮ ਨਾਲ ਹਿਊਮਨ ਰਾਈਟਸ ਦਾ ਹਨਨ ਹੈ। ਤੁਸੀਂ ਇਹਨਾਂ ਬਾਰੇ ਵਿਚਾਰ ਨਹੀਂ ਕਰਦੇ। ਤੁਹਾਡੇ ਵਿਚਾਰ 'ਚ ਉਹ ਆਉਂਦੇ ਨੇ ਜਿਹੜੇ ਰੇਪਿਸਟ ਨੇ, ਤੁਹਾਡੇ ਵਿਚਾਰ 'ਚ ਉਹ ਆਉਂਦੇ ਨੇ ਜਿਨ੍ਹਾਂ ਨੇ, ਜੇ ਮੈਂ ਗੱਲ ਕਰ ਲਵਾਂ, ਜਿਹੜਾ ਉਹ ਸਮਝੌਤਾ ਐਕਸਪ੍ਰੈਸ ਜਿਹੜਾ ਹੋਇਆ ਸੀ, ਤੁਸੀਂ ਪੁਰੋਹਿਤ ਨੂੰ, ਕਰਨਲ ਪੁਰੋਹਿਤ ਨੂੰ ਵਾਪਸ ਰੀਇੰਸਟੇਟ ਵੀ ਕਰਤਾ, ਉਹਨੂੰ ਮਾਫੀ ਤਾਂ ਜੋ ਮਿਲਣੀ ਸੀ ਮਿਲ ਗਈ, ਭਾਵੇਂ ਉਹ ਪ੍ਰਗਿਆ ਠਾਕੁਰ ਹੋਵੇ। ਤੁਸੀਂ ਬਿਲਕਿਸ ਬਾਨੋ ਦੇ ਕਾਤਲ ਛੱਡ ਸਕਦੇ ਹੋ, ਰਾਜੀਵ ਗਾਂਧੀ ਤੇ ਛੱਡ ਸਕਦੇ ਹੋ। ਮੈਂ ਸਮਝਦਾ ਸਾਡੇ ਨਾਲ ਦੋਹਰੀ ਰਾਜਨੀਤੀ ਹੋ ਰਹੀ ਹੈ, ਅਸੀਂ ਇਹਦੇ ਅਗੇਂਸਟ ਹੈ ਜੋ ਸਰਕਾਰ ਦਾ ਰਵੱਈਆ।
ਜੀ, ਸਾਢੇ ਤਿੰਨ ਸਾਲਾਂ ਸ਼ਤਾਬਦੀ ਸਾਰੇ ਮਨਾ ਰਹੇ ਨੇ, ਲੇਕਿਨ ਸਿਆਸਤ ਬਿਲਕੁਲ ਨਹੀਂ ਹੋਣੀ ਚਾਹੀਦੀ।
ਮੈਂ ਤੁਹਾਨੂੰ ਕੀ ਆਖਿਆ ਕਿ ਮੈਂ ਜਿਹੜੀ ਯਾਤਰਾ ਅਸੀਂ ਲੈ ਕੇ ਆ ਰਹੇ ਹਾਂ, ਉਹਦੇ ਵਿੱਚ ਸਾਰੇ ਇਨਵਾਈਟਡ ਨੇ, ਔਰ ਮੈਨੂੰ ਕਈ ਪੋਲੀਟੀਕਲ ਪਾਰਟੀਆਂ ਦੇ ਅਲੱਗ-ਅਲੱਗ ਧੜਿਆਂ ਦੇ ਲੋਕਾਂ ਨੇ ਕਿਹਾ ਜੀ ਅਸੀਂ ਤੁਹਾਡੇ ਨਾਲ ਵਿੱਚ ਸਾਈਕਲ ਚਲਾ ਕੇ ਸ਼ਮੂਲੀਅਤ ਕਰਾਂਗੇ। ਮੈਂ ਸਮਝਦਾ ਵਾਂ ਇਹ ਕਿਸੇ ਇੱਕ ਧਰਮ, ਇੱਕ ਪਾਰਟੀ, ਇੱਕ ਸੰਸਥਾ ਦਾ ਇਹ ਦਿਨ ਨਹੀਂ ਹੈਗਾ, ਇਹ ਪੂਰੀ ਕਾਇਨਾਤ ਦਾ ਦਿਨ ਹੈ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਉਹ ਕਰਕੇ ਵਿਖਾਇਆ ਸੀ ਜਿਹੜਾ ਅੱਜ ਤੱਕ ਕੋਈ ਨਹੀਂ ਕਰ ਸਕਿਆ।
ਸਰ, ਜੰਮੂ ਤੇ ਬੜੀ ਵੱਡੀ ਬੇਅਦਬੀ ਦੀ ਘਟਨਾ ਹੋਈ ਹੈ, ਲਗਾਤਾਰ ਬੇਅਦਬੀ ਹੋ ਰਹੀ ਹੈ, ਕਿਵੇਂ ਦੇਖਦੇ?
ਇਹ ਮੰਦਭਾਗੀਆਂ ਨੇ, ਔਰ ਉੱਥੇ ਜਥੇਦਾਰ ਅਕਾਲ ਤਖਤ ਸਾਹਿਬ ਖੁਦ ਪਹੁੰਚੇ, ਉਹਨਾਂ ਨੇ ਐਕਸ਼ਨ ਲਿਆ। ਮੈਂ ਸਮਝਦਾ ਕਿ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਨਿਖੇਧੀ ਕਰਦੇ ਹਾਂ।